ਤੇ ਗੁੱਗੂ ਗਿੱਲ ਦੀ ਆਵਾਜ਼ ਜੋਗਰਾਜ ਉਹ ਕਿੱਦਾਂ ਵਾ? ਓਏ ਸਾਡਾ ਨਾਂ ਸੁਣ ਕੇ ਤਾਂ ਪੱਟੇ ਪੱਟੇ। ਓਏ ਜਾ ਚਲੇ ਜਾ ਸੂਰਮਿਆ, ਸਾਡਾ ਨਾਂ ਸੁਣ ਕੇ ਤਾਂ ਪੱਟੇ ਪੱਟੇ ਵੀ ਕੰਬ ਉੱਠਦੇ ਨੇ ਬੈਲੀਆ। ਓਏ ਜਾ ਚਲੇ ਜਾ। ਇੱਕ ਵਾਰ ਤਾੜੀਆਂ ਮਾਰ ਦੋ, ਇੰਨਾ ਜ਼ੋਰ ਲੱਗ ਜਾਂਦਾ ਮੇਰਾ। ਲਓ ਜੀ, ਕਹਿੰਦੇ ਗੱਗੂ ਗਿੱਲ ਤੋਂ ਬਿਨਾ, ਯੋਗਰਾਜ ਤੋਂ ਬਿਨਾ ਫਿਲਮ ਨਹੀਂ ਚੱਲਦੀ ਹੁੰਦੀ ਸੀ। ਸਾਡੇ ਸਾਈਂ ਜੀ, ਉਹਨਾਂ ਦੀ ਗੱਦੀ ਲੱਗੀ ਹੋਈ ਆ। ਸਾਰੀ ਰਾਤ ਅੱਜ ਧਮਾਲਾਂ ਪੈਣਗੀਆਂ ਜਮਾਲਪੁਰ ਦੇ ਵਿੱਚ, ਅੱਜ ਪੂਰੇ ਮਸਤਾਂ ਦੇ ਗਿੱਧੇ ਪੈਣਗੇ। ਤੇ ਸਾਡੇ ਵੱਡਾ ਭਰਾ ਸਟੇਜ ਸੈਕਟਰੀ, ਜਿਨ੍ਹਾਂ ਨੇ ਪਿਛਲੇ ਸਾਲ ਵੀ ਮੈਨੂੰ ਟਾਈਮ ਦਿੱਤਾ, ਉਦੋਂ ਪਿਛਲੇ ਸਾਲ ਵੀ ਟਾਈਮ ਦਿੱਤਾ, ਅਗਲੇ ਸਾਲ ਤੇਰੇ ਘਰ ਆ ਕੇ ਪਹਿਲਾਂ ਹੀ ਬਹਿ ਜਾਣਾ, ਸਰਦੂਲ ਸਿਕੰਦਰ ਮੰਗਲ। ਤੇ ਬੜਾ ਪਿਆਰ ਆ ਕੇ ਐਸ ਬੰਗੜ ਜੀ, ਇੱਕ ਵਾਰ ਤਾੜੀ ਮਾਰ ਦਿਓ। ਬੰਗੜ ਪਰਿਵਾਰ ਇੰਨਾ ਮਸ਼ਹੂਰ ਆ ਬਾਲੀਵੁੱਡ 'ਚ। ਮੈਨੂੰ ਜਦੋਂ ਮੈਂ ਬਾਲੀਵੁੱਡ 'ਚ ਮੇਰਾ ਗਾਣਾ ਆਇਆ ਪਹਿਲੀ ਵਾਰ, ਸੁਨੀਲ ਸ਼ੈਟੀ ਦੀ ਫਿਲਮ ਸੀ ਉਹ, ਉਹਦੇ ਵਿੱਚ ਮੇਰਾ ਗਾਣਾ ਆਇਆ ਤਾਂ ਬੰਗੜ ਮਿਊਜ਼ਿਕ ਡਾਇਰੈਕਟਰ ਸੀ ਉਹਦੇ ਵਿੱਚ। ਲਓ ਯੋਗਰਾਜ ਤੇ ਗੁੱਗੂ ਗਿੱਲ ਕਿੱਦਾਂ ਬੋਲਦਾ ਤੇ ਯੋਗਰਾਜ ਕੀ ਕਹਿੰਦਾ? ਓਏ ਤੈਨੂੰ ਮਿਲ ਕੇ ਸਵਾਦ ਆ ਗਿਆ, ਜਾ ਚਲੇ ਜਾ। ਹੁਣ ਗੁੱਗੂ ਗਿੱਲ ਕੀ ਕਹਿੰਦਾ? ਓਏ ਸਵਾਦ ਲੈ ਜਾਏਗਾ, ਕਦੇ ਸਾਡੇ ਨਾਲ ਹਿੱਕ ਨਾਲ ਹਿੱਕ ਮਾਰ ਕੇ ਵੀ ਟੱਕਰੇਗਾ। ਜਾ ਚਲੇ ਜਾ, ਜਾ ਚਲੇ ਜਾ। ਲਓ ਜੀ ਫੇਰ ਮੇਲ ਮਿੱਤਰ, ਮੇਲ ਮਿੱਤਰ ਕਿਵੇਂ ਬੋਲਦਾ? ਮੇਲ ਮਿੱਤਰ,
ਓਏ ਹੋਏ, ਉਹ ਮੈਂ ਕਿਹਾ ਵੀ ਚੱਕਦਾ ਕੇ ਫਟੇ।
ਤੇ ਸਾਰੇ ਪਰਿਵਾਰ ਆ ਆਪਣਾ ਜੀ। ਕੀ ਗੱਲ ਤੁਸੀਂ ਟੈਂਟ ਲਾਉਣ ਲੱਗ ਗਏ? ਰਾਤ ਨੂੰ ਕਮਲ ਖਾਨ ਨੇ ਲੱਗਣਾ। ਬੰਗੜ ਸਾਹਿਬ, ਆਹ ਸਾਡਾ ਵੱਡਾ ਭਰਾ ਕੈਮਰੇ ਦੀ ਸੇਵਾ ਕਰਦਾ, ਵਾਕਈ ਇਹ ਪਿਆਰ ਇੰਨਾ ਕਰਦਾ। ਇੱਕ ਵਾਰ ਧਰਤੀ ਚੈਨਲ ਵਾਲੇ ਦੇ ਨਾਂ ਤੇ ਤਾੜੀ ਮਾਰ ਦਿਓ, ਜਿਹੜਾ ਸਿੱਧਾ ਕੈਮਰਾ ਮੇਰੀ ਅੱਖ ਦੇ ਨਾਲ ਅੱਖ ਮਿਲਾਉਂਦਾ, ਉਹ ਧਰਤੀ ਚੈਨਲ ਦਾ ਕੈਮਰਾ। ਲਓ ਸੰਨੀ ਦਿਓਲ ਦੀ ਆਵਾਜ਼, ਸੰਨੀ ਦਿਓਲ। ਆਹਾ ਸਾਊਂਡ ਵਾਲੇ ਵੀ ਭਰਾ ਨੂੰ ਕਹੂੰਗਾ ਥੋੜਾ ਜਿਹਾ, ਥੋੜਾ ਜਿਹਾ ਇੱਕੋ ਘਟਾ ਦਿਓ, ਇੱਕੋ ਸੰਨੀ ਦਿਓਲ ਬਣਨ ਲੱਗਿਆ, ਇੱਕੋ ਜਮੇ ਬੰਦ ਕਰ ਦਿਓ, ਇੱਕੋ, ਹਾਂ ਹੋਰ ਸਾਦਾ ਕਰ ਦਿਓ, ਹਾਂ ਹੋਰ ਕਰ ਦਿਓ ਸਾਦਾ, ਹਾਂ ਬਹੁਤ ਚਲਾ ਲਓ। ਲਓ ਜੀ ਸੰਨੀ ਦਿਓਲ ਦੀ ਆਵਾਜ਼, ਸੰਨੀ ਦਿਓਲ ਕਿਵੇਂ ਬੋਲਦਾ, ਰਮੇਸ਼ਪੁਰੀ ਜੀ ਕਿਵੇਂ ਬੋਲਦਾ। ਰਮੇਸ਼ਪੁਰੀ ਫਿਲਮਾਂ ਚ ਆਉਂਦਾ ਸੀ, ਸ਼ਰੀਫੀ ਦਾ ਰੋਲ, ਬਦਮਾਸ਼ੀ ਦਾ ਰੋਲ ਕਰਦਾ ਰਿਹਾ। ਹੁਣ ਜਦੋਂ ਸ਼ਰੀਫ ਹੋ ਗਿਆ ਉਹ ਕਿਵੇਂ ਬੋਲਦਾ? ਅਰੇ।
आओ, मैं बहुत खुश हुआ। अरे भाई, सब दुनिया जानती है मकैम्बो को। अरे ऐसा नहीं हुआ जैसे तुम। ਲਓ ਫਿਰ ਸ਼ਤਰੂ ਸੈਨਾ ਕੀ ਕਹਿੰਦਾ? ਸ਼ਤਰੂ ਸੈਨਾ ਕਿਵੇਂ ਬੋਲਦਾ? खामोश! जलते को आग कहते हैं, बुझे को राख कहते हैं, जिस राख से बने बारूद उसे विश्वनाथ कहते हैं। ਲਓ ਜੀ ਮਿਠਨ ਚੱਕਰਵਰਤੀ, ਮਿਠਨ ਕਿਵੇਂ ਬੋਲਦਾ? अरे तेरे नाम का कुत्ता पालो, अरे तू कहता भौंको, अरे तू कहता काटो। ਰਾਜਕੁਮਾਰ ਜੀ ਕਿਵੇਂ ਬੋਲਦਾ? ਟਾਈਮ ਬੜਾ ਘੱਟ ਆ। ਰਾਜਕੁਮਾਰ ਕਿਵੇਂ ਬੋਲਦਾ? हम जानते हैं जानी, दोस्ती ऐसी नहीं होती, दोस्तों को मिलना पड़ता है। ਲਓ ਜੀ ਜਾਮੇ ਦੀ ਆਵਾਜ਼, ਜਾਮਾ ਸਟਾਰਟ ਕਿੱਦਾਂ ਹੁੰਦਾ? ਜਾਮਾ ਮੋਟਰਸਾਈਕਲ ਦੀ ਆਵਾਜ਼, ਜਾਮਾ ਸਟਾਰਟ ਕਿੱਦਾਂ? ਸਾਡੇ ਵੱਡਾ ਭਰਾ ਜਿਨ੍ਹਾਂ ਨੇ ਮੈਨੂੰ ਇਸ ਦਰਬਾਰ ਦੇ ਦਰਸ਼ਨ ਕਰਾਏ ਨੇ, ਇਸ ਪਾਪੀ ਜਿਹੇ ਬੰਦੇ ਨੂੰ ਤੇ ਬੜਾ ਪਿਆਰ ਆ, ਗਰੀਬ ਦੀ ਸੁਣ ਲਈ ਆ। ਸਾਰੇ ਮੈਂ ਫਕੀਰਾਂ ਨੂੰ ਇਹੀ ਕਹਿਣਾ ਹੁੰਦਾ ਵੀ ਮਾੜਾ ਮੋਟਾ ਮੈਨੂੰ ਦਰਬਾਰਾਂ ਦਾ ਕੁੱਤਾ ਬਣਾ ਕੇ ਰੱਖਿਆ ਕਰੋ ਤੇ ਪੂੰਛ ਮਾਰ ਕੇ ਮੈਂ ਉਨੀ ਕੁ ਜਗ੍ਹਾ ਦਾ ਬਣਾ ਲਿਆ ਕਰੂੰਗਾ। ਇੱਕ ਵਾਰੀ ਇਸ ਸਰ- ਸਰਕਾਰਾਂ ਦੇ ਨਾਂ ਤੇ ਤਾੜੀ ਮਾਰ ਦਿਓ। ਉੱਥੇ ਵੱਡੇ ਵੱਡੇ ਫਨਕਾਰ ਆਉਂਦੇ ਨੇ, ਦੁਰਗਾ ਰੰਗੀਲਾ ਜੀ ਤੇ ਕਮਲ ਖਾਨ ਤੇ ਸਾਡੇ ਮਾਸਾ ਅਲੀ ਜੀ, ਜੀ ਖਾਨ ਸਾਰੇ ਪਹੁੰਚਦੇ ਨੇ। ਇਸ ਬੱਚੇ ਨੂੰ ਹਰ ਇੱਕ ਸਾਲ ਦੇ ਵਿੱਚ ਇਹ ਬੜੀ ਕਮੇਟੀ ਬੜੀ ਪਿਆਰੀ ਆ। ਜਮਾਲਪੁਰ ਦੇ ਮੁੰਡੇ ਬੜੇ ਸਾਊ ਨੇ, ਸੁਭਾਅ ਸਾਊ ਸੁਭਾਅ ਦੇ ਨੇ ਤੇ ਜ਼ਿਲ੍ਹਾ ਮੇਰਾ ਵੀ ਲੁਧਿਆਣਾ ਹੀ ਲੱਗਦਾ ਮੁੰਡਿਓ, ਲੁਧਿਆਣਾ ਹੀ ਲੱਗਦਾ ਜ਼ਿਲ੍ਹਾ ਮੈਨੂੰ, ਲ- ਜ਼ਿਲ੍ਹਾ। ਲਓ ਜਾਮਾ ਸਟਾਰਟ ਕਿੱਦਾਂ ਹੁੰਦਾ? ਜਾਮਾ ਜਾਮਾ ਸਟਾਰਟ ਕਿੱਦਾਂ? ਤਾੜੀਆਂ ਮਾਰ ਦਿਓ ਮੇਰੀ ਭੈਣੋ, ਮੇਰੇ ਤਾਂ ਫੇਫੜੇ ਚੜ ਗਏ ਉੱਪਰ ਨੂੰ। ਲਓ ਬੁਲਟ ਮੋਟਰਸਾਈਕਲ ਸਟਾਰਟ ਕਿੱਦਾਂ ਹੁੰਦਾ? ਬੁਲਟ। ਠਾ! ਲਾ ਆਖਰੀ ਆਵਾਜ਼ ਕੱਢੂੰਗਾ। ਜ਼ਿਲ੍ਹੇ ਲੁਧਿਆਣੇ ਦਾ ਧਰਮਿੰਦਰ ਦਾ ਮੁੰਡਾ, ਜਿਹਨੂੰ ਜ਼ਿਲ੍ਹਾ ਲੁਧਿਆਣਾ ਉਸਤਾਦ ਦੀ ਭਜਨੇ ਵਾਲੀ ਦੀ ਵੀ ਮਰ ਜਣਿਆ ਭਜਨਿਆ ਕਿਵੇਂ ਮੰਜੀ ਤੋੜੀ ਜਾਂਦਾ। ਮੈਂ ਕਹਿੰਦਾ ਸਾਂਤੀ ਤੂੰ ਮਿੰਜੀ ਦੀ ਗੱਲ ਕਰਦੀ ਆ? ਆਹ ਉਹ ਸਾਂਤੀ ਗੱਲ ਕੀ ਦੱਸਾਂ, ਸਾਡੀ ਮੁਰਗੀ ਮਰ ਗਈ, ਮੁਰਗੀ। ਵੀ ਮਰ ਜਣੇ ਭਜਣਿਆ ਤੁਹਾਡੀ ਮੁਰਗੀ ਮਰ ਗਈ, ਸਾਡਾ ਬੁੜਾ ਮਰ ਗਿਆ ਦੀ ਅਸੀਂ ਤਾਂ ਤਾਂ ਨਹੀਂ ਮਹਿਸੂਸ ਕੀਤਾ।
ਉਹ ਤੁਹਾਡਾ ਬੁੜਾ ਦੀ ਸ਼ਾਂਤੀ ਹੈ, ਸਾਡੀ ਤਾਂ ਮੁਰਗੀ ਮਰ ਗਈ। ਬੁੜਾ ਆਂਡੇ ਥੋੜੀ ਦਿੰਦਾ ਸੀ, ਸਾਡਾ ਤਾਂ ਦੇਖ ਲੈ ਮੁਰਗੀ ਮਰ ਗਈ ਸ਼ਾਂਤੀ ਹੈ, ਤੈਨੂੰ ਕੀ ਦੱਸੀਏ। ਲਓ ਸੰਨੀ ਦਿਓਲ ਦੀ ਆਵਾਜ਼, ਸੰਨੀ ਦਿਓਲ ਕਿਵੇਂ ਬੋਲਦਾ, ਉਹ ਤੋਂ ਬਾਅਦ ਮੇਰੇ ਭਰਾ ਨੂੰ ਮਾਈਕ ਫੜਾਇਆ ਜਾਣਾ ਬਹੁਤ। ਲਓ ਸੰਨੀ ਦਿਓਲ ਕਿੱਦਾਂ ਬੋਲਦਾ, ਸੰਨੀ ਦਿਓਲ ਕਿੱਦਾਂ? ਹਾਏ ਓ ਸਾਰੀ ਮੰਗ, तुझे नहीं पता तू किसके सामने खड़ा है। जब तक तुम नहीं तो ਬਾਉਂਸਰਾਂ ਨੂੰ ਬਤਾ ਦੂੰਗਾ। ਆ ਜਨਤਾ ਇੰਨੀ ਕੁ ਹਾਜ਼ਰੀ ਕਬੂਲ ਕਰਿਓ। Thank you, ਸਾਰਿਆਂ ਦਾ ਧੰਨਵਾਦ।